ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਫਿਰ ਤੋਂ ਬਲੌਗ ਆਪਾਂ ਕੈਨੇਡਾ ਅਮਰੀਕਾ ਵਾਲੇ ਵੀ ਪਾਏ ਸੀਗੇ, ਦਿਲਸ਼ਾਦ ਈਸੀ ਨੇ ਭੇਜੇ ਦੀ ਆਪਾਂ ਨੂੰ ਨਾ। ਤੇ ਮੋਹਰ ਸਿੰਘ ਵਾਲੇ ਦੇ ਬਲੌਗ ਤੋਂ ਬਾਅਦ ਹੁਣ ਆਪਾਂ ਬਲੌਗ ਅੱਜ ਨਾਨਕਸਰ ਚੀਮਿਆਂ ਦੇ ਮੇਲੇ ਦਾ ਬਣਾਵਾਂਗੇ। ਟੌਪ ਟੌਪ ਦੇ ਮੱਲ ਪੁੱਜਣ ਜਾ ਰਹੇ ਆ ਅੱਜ ਉਰੇ, ਬਹੁਤ ਵੱਡੇ ਵੱਡੇ ਖਿਡਾਰੀ ਆ ਰਹੇ ਆ ਤੇ ਦਿਲ ਦੀ ਰੀਸ ਵੀ ਇਹ ਮੇਲਾ ਬੋਲਣਾ ਤੇ ਆਪਾਂ ਨੂੰ ਬਾਈਆਂ ਨੇ ਮੌਕਾ ਦਿੱਤਾ ਨਾ, ਮਨਜੀਤ ਹੋਰਾਂ ਨੇ, ਕਾਲੇ ਔਲਖ ਵਰਗੇ ਤੇ ਲਾਲਾ ਕੋਚ ਸਾਡਾ ਵੀਰ ਤੇ ਤੇਜੀ ਪ੍ਰੋਫੈਸਰ ਨੈਸ਼ਨਲ ਕਾਲਜ ਤੇ ਹਰਬੰਸ ਡੀਪੀ, ਉਹਨਾਂ ਦੀ ਬਦੌਲਤ ਅੱਜ ਆਪਾਂ ਉਰੇ ਆਏ ਹਾਂ ਤੇ ਕਰਾਵਾਂਗੇ ਤੁਹਾਡੀਆਂ ਗੱਲਾਂ ਬਾਤਾਂ। ਚੈਨਲ ਸਬਸਕ੍ਰਾਈਬਰ ਕਰ ਦਿਓ। ਕੁਛ ਕੁ ਪਲੇਅਰ ਰਹਿ ਜਾਂਦੇ ਆ, ਉਹਨਾਂ ਦੇ ਮੂਡ 'ਤੇ ਡਿਪੈਂਡ ਹੁੰਦਾ ਨਾ, ਤੇ ਹਰ ਇੱਕ ਨੂੰ ਅਸੀਂ ਨਹੀਂ ਕੈਮਰੇ ਦੇ ਸਾਹਮਣੇ ਲਿਆ ਸਕਦੇ, ਕਈ ਸੰਗਦੇ ਆ। ਐਂਡ ਤੱਕ ਦੇਖਿਓ, ਕਰਾਉਣਾ ਗੱਲਾਂ ਬਾਤਾਂ ਅੱਜ ਟੌਪ ਟੌਪ ਦੇ ਖਿਡਾਰੀਆਂ ਦੇ ਨਾਲ। ਆਪਣੇ ਬਲੌਗ ਨੂੰ ਚੈਨਲ ਸਬਸਕ੍ਰਾਈਬਰ ਕਰ ਦਿਓ। ਲਓ ਜੀ, ਸਖਰਾਜ ਰੋਡੇ ਆਪਣਾ ਭਰਾ ਪਹੁੰਚ ਗਿਆ, ਯਾਰਾਂ ਦਾ ਯਾਰ ਆ ਤੇ ਨਾਲ ਗਿਆਨੀ ਪਹੁੰਚਿਆ ਹੋਇਆ।
ਵਾਲੇ ਤੇ ਬੱਬੀ ਗਰੇਵਾਲ ਤੇ ਰਿੰਕੂ ਹੀਰੋ ਇੱਕੀ ਹਜ਼ਾਰ ਰੁਪਏ ਸਾਡੇ ਕਲੱਬ ਨੂੰ ਸਹਿਯੋਗ ਵੀ ਦੇ ਰਹੇ ਆ।
ਹੋਰ ਸਖਰਾਜ ਠੀਕ ਆ?
ਉਸ ਤੋਂ ਬਾਅਦ ਇੰਟਰਨੈਸ਼ਨਲ ਕਬੱਡੀ ਕਮੈਂਟੇਟਰ ਸੁਖਰਾਜ ਰੋਡੇ, ਉਹਨਾਂ ਨੂੰ ਬੇਨਤੀ ਕਰਾਂਗੇ।
ਖੱਟਾ ਕੰਮ ਆ, ਸਵਾਦ ਆ ਰਿਹਾ?
ਤੇ ਅਮਰਤ ਫਤਿਹਗੜ੍ਹ ਛੰਨਾ ਵਾਲਾ ਪ੍ਰਸਿੱਧ ਕਬੱਡੀ ਖਿਡਾਰੀ ਇਸ ਖੇਡ ਗਰਾਊਂਡ ਦੇ ਵਿੱਚ ਪੁੱਜ
ਲਓ ਜੀ, ਲਾਲਾ ਕੋਚ ਆਪਣਾ ਭਰਾ। ਲਾਲੇ, ਕਿਹੜੇ ਕਿਹੜੇ ਪਲੇਅਰ ਆ ਰਹੇ ਅੱਜ?
ਬਈ ਆਪਣੇ ਕੋਲੇ ਪ੍ਰਤਾਪ ਕੰਡਿਆਣੇ ਹੋਰੀ
ਰਹੇ ਨੇ। ਇੱਕ ਵਾਰੀ ਜ਼ੋਰਦਾਰ
ਹਾਂ,
ਗੜਬੇ ਮੰਡੀ ਵਾਲੇ ਹਨਾ, ਗੜਬੇ 'ਚ ਰਕੇਸ਼ ਬੱਬਰ ਖੇਡੂਗਾ ਤੇ ਅ, ਸਾਜੀ ਸਕਰਪੁਰ ਵਾਲਾ ਖੇਡੂਗਾ
ਤਾੜੀਆਂ ਮਾਰ ਕੇ ਸਵਾਗਤ ਕਰੋ ਲੱਦਰ ਦਾ। ਮਾਣ ਹੈ ਜਿਹੜਾ ਸੰਗਰੂਰ ਦੀ ਧਰਤੀ ਦਾ। ਲੱਭੀ ਬੋਲਣ ਤੋਂ ਬਾਅਦ
ਹੂੰ
ਤੇ ਆਪਣੇ ਆਹ ਅ, ਪ੍ਰਤਾਪ ਆ ਬੁੱਟਰ ਹੋ ਗਈ ਬਾਈ ਹੋਰੀ ਆ ਗਏ ਤੇ ਬਾਕੀ ਸਾਰੇ ਹੀ ਆ ਰਹੇ,
ਕੈਨੇਡਾ ਦੇ ਵਰਲਡ ਕੱਪ ਦੇ ਵਿੱਚ ਜਿਹਨੇ ਜਿਹੜਾ ਸੰਗਰੂਰ ਦੀ ਧਰਤੀ ਨੂੰ ਮਾਣ ਦਿਵਾਇਆ ਹੈ। ਕੈਨੇਡਾ ਕੱਪ ਦਾ ਦੋ ਵਾਰ ਜਿਹੜਾ
ਸਾਰੇ ਆ ਰਹੇ ਆ।
ਸਾਰੇ ਹੀ ਆ ਰਹੇ ਨੇ ਆਪਣੇ ਲਵੇ।
ਬੈਸਟ ਰਿਹਾ ਹੈ ਔਰ ਇਸ ਵਾਰ ਵੀ ਬੜੀ ਪਰਫਾਰਮੈਂਸ ਰਹੀ ਹੈ ਸੰਦੀਪ ਦੀ, ਭਾਵੇਂ ਬਾਂਹ ਤੇ ਸੱਟ ਸੀ ਪਰ ਬਹੁਤ ਵਧੀਆ ਰਹੀ ਹੈ।
ਇਹ ਲਾਲਾ ਕੋਚ ਆਪਣਾ ਭਰਾ ਤੇ ਲੁੱਦਰ ਆ ਗਿਆ ਦਿੜਬੇ ਵਾਲਾ ਬਾਈ,
ਕੈਨੇਡਾ ਦੀ ਵੈਨਕੂਵਰ ਖੇਡ ਕਲੱਬ ਲਈ ਖੇਡਦੇ ਆ।
ਲੁੱਦਰ ਆ ਗਿਆ ਜੀ ਦਿੜਬੇ ਵਾਲਾ।
ਗੁਰਦੇ ਵਾਲਾ ਸੰਦੀਪ ਲੱਦਰ ਮਾਨ ਹੈ, ਜਿਹੜਾ ਸੰਗਰੂਰ ਦਾ ਲੰਬੀ ਪਾਰੀ ਦਾ ਘੋੜਾ ਹੈ ਔਰ ਸੰਦੀਪ ਲੱਦਰ ਆਇਆ ਹੈ, ਸਾਡੀ ਖੇਡ ਕਬੱਡੀ ਦਾ ਮਾਣ ਔਰ ਸਾਡੇ ਭਰਾਵਾਂ ਦੇ ਸੱਦੇ ਤੇ, ਅਭੀ ਸ਼ੇਰ ਹਰਨ ਦੇ ਅਮਨੇ ਲੌਂਗੋਵਾਲ ਜੀ ਦੇ ਸੱਦੇ ਤੇ ਸੰਦੀਪ ਲੱਦਰ ਹੋਰੇ।
ਆ ਗਿਆ ਜੀ ਲੰਬੀ ਬਾਰੀ ਦਾ ਥੋੜਾ ਲੁੱਦਰ, ਸੰਦੀਪ ਲੁੱਦਰ ਆ ਗਿਆ ਦਿੜਬੇ ਵਾਲਾ ਜੀ ਖੇਡ ਤੋਂ। ਵੀ ਸੱਦਾ ਆਪਣਾ ਭਰਾ, ਦੇਖ ਸਕਦੇ ਹੋ।
ਸੁਰਜੀਤ ਜੀ, ਉੱਥੇ ਸਾਡੇ ਜਸਵੀਰ ਸਿੰਘ ਜੀ ਐਮਸੀ ਸਾਹਿਬ, ਸਰਬਜੀਤ ਸਿੰਘ ਜੀ ਪਾਲ ਵਾਲੇ, ਆਓ ਸਾਡੇ ਗੁਰਵਿੰਦਰ ਸਿੰਘ ਜੀ ਚਹਿਲ ਸਾਹਿਬ, ਸਤਗੁਰ ਸਿੰਘ ਜੀ ਫੌਜੀ ਸਾਹਿਬ, ਕਾਕਾ ਧਾਲੀਵਾਲ ਜੀ, ਨਰਿੰਦਰ ਸਿੰਘ ਜੀ ਚਹਿਲ ਸਾਹਿਬ, ਸਾਰੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਲਓ ਜੀ, ਗਗਨ ਭਰਾ ਸਾਡਾ ਸੂਰੇ ਵਾਲੀਆ ਤੇ ਸਖਰਾਜ ਰੋਡੇ, ਦੇਖ ਸਕਦੇ ਹੋ ਜੀ। ਸਖਰਾਜ ਰੋਡੇ ਤੇਰੇ ਨਾਲ ਛੋਟਾ ਲੱਗਦਾ ਖੜਿਆ, ਤੇਰੇ ਨਾਲ ਛੋਟਾ ਲੱਗਦਾ ਖੜਿਆ,
ਉੱਥੇ ਸਾਡੇ ਜਾਨੂ ਭੈਣੀ ਵਾਲਾ ਜ਼ਿੰਦਗੀ ਦਾ ਪਿਆਰਾ ਵੀਰ ਹੈ, ਉਸ ਵੀਰ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਮੇਲੇ ਨੇ ਜਿਹੜੇ ਇਦਾਂ ਦੇ ਦਾਨੀ ਸੱਜਣਾ ਕਰਕੇ ਚੱਲਦੇ ਆ, ਲੱਗਦੇ ਆ।
ਐ ਲੱਗਦਾ ਛੋਟਾ ਲੱਗਦਾ ਕਿ ਨਾਲ ਖੜਿਆ। ਤੇ ਗਗਨ ਸੂਰੇ ਵਾਲੀਆ। ਗਗਨ ਕੀ ਚ ਖੇਡਦਾ ਬਾਈ? ਬੁੱਟਰ ਚ? ਬੁੱਟਰ ਚ, ਠੀਕ ਆ। ਇੱਧਰ ਦੇਖ ਸਕਦੇ ਹੋ ਗਗਨ।
ਵਾਹਿਗੁਰੂ ਸੱਚੇ।
ਤੇਜ਼ ਵਾਲੇ ਪਾਸੇ ਗੁਰਦੀਪ ਬਾਬਾ ਜੀ ਪਿਛਲੇ ਵੀਹ ਸਾਲਾਂ ਤੋਂ ਕਬੱਡੀ ਦੀ ਦੁਨੀਆ ਦੇ ਵਿੱਚ ਛਾਇਆ ਹੋਇਆ ਹੈ। ਕਬੱਡੀ ਦਾ ਹਿਮਾਲਿਆ ਪਰਬਤ ਆ ਗਿਆ, ਕਰੀ ਤਾੜੀਆਂ ਮਾਰੋ, ਤਾੜੀਆਂ ਜ਼ੋਰਦਾਰ। ਜਦੋਂ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਕੈਨੇਡਾ ਖੇਡਿਆ ਸਟੇਟ ਦੀ ਖੇਡ ਕਲੱਬ ਦੇ ਲਈ ਭੁੱਥ ਵਾਲੇ ਸ਼ੀਰੇ ਦੇ ਨਾਲ, ਵਰਿੰਦਰ ਦੌਤਰ ਦੇ ਨਾਲ, ਦੁੱਗਾਂ ਵਾਲੇ ਖੁਸ਼ੀ ਦੇ ਨਾਲ ਤੇ ਦੁਨੀਆ ਨੂੰ ਦੱਸਿਆ। ਪਰਸਰਾਮਪੁਰ ਅਕੈਡਮੀ ਦੇ ਵਿੱਚ ਵੀ ਖੇਡਿਆ ਮੇਰੇ ਵੀਰੋ, ਪੱਤੋ ਦੇ ਵਿੱਚ ਵੀ ਖੇਡਿਆ ਅੱਜ ਕੱਲ ਤੇ ਮੈਂ ਵੀ ਸੁਖਰਾਜ ਬਾਈ ਦੱਸ ਦੇ ਦੁਨੀਆ ਨੂੰ।
ਗੋਪੀ ਫਰੰਦੀਪੁਰ ਪਹੁੰਚ ਗਿਆ ਜੀ।
ਕਬੱਡੀ ਦੀ ਦੁਨੀਆ ਦਾ ਵੱਡਾ ਸਟਾਰ। ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ ਵੀ ਫਰੰਦੀਪੁਰੀ ਗੋਪੀ ਦਾ ਆਪਾਂ ਗਰਾਊਂਡ ਦੇ ਆਲੇ ਦੁਆਲੇ ਚੱਕਰ ਲਵਾ ਲਈਏ।
ਨਾਲੇ ਸੰਗਤਾਂ ਦਰਸ਼ਨ ਕਰ ਲੈਣਗੀਆਂ ਤੇ ਨਾਲੇ ਦੁਨੀਆ ਪਿਆਰ ਕਰ ਦੇਵੇਗੀ। ਮੈਂ ਬੇਨਤੀ ਕਰਾਂਗਾ ਸਾਡੇ ਪ੍ਰਬੰਧਕ ਵੀਰਾਂ ਨੂੰ, ਫਰੰਦੀਪੁਰੀ ਕਬੱਡੀ ਨਵੇਂ ਮੁੰਡੇ ਸੁਪਨਾ ਲੈਂਦੇ ਆ, ਨਵੇਂ ਮੁੰਡੇ ਸੋਚਦੇ ਆ ਵੀ ਯਾਰ ਮੈਂ ਫਰੰਦੀਪੁਰੀ ਵਰਗਾ ਬਣ ਜਾ।
ਜੀ। ਗੋਪੀ ਫਰੰਦੀਪੁਰ ਪਹੁੰਚ ਗਿਆ ਜੀ।
ਉਹ ਸਾਹਮਣੇ ਸੰਦੀਪ ਲੁੱਧਰ ਸਟੇਜ ਤੇ ਬੈਠਾ ਵੀ ਮੈਂ ਸੰਦੀਪ ਲੁੱਧਰ ਵਰਗਾ ਬਣ ਜਾ। ਅੱਜ ਵੱਡੇ ਮੱਲ ਸਾਡੀ ਖੇਡ ਕਬੱਡੀ ਦੇ ਪ੍ਰਬੰਧਕ ਵੀਰਾਂ ਦੇ ਮੋਹ ਭਰੇ ਸੱਦੇ ਤੇ ਆਏ ਆ।
ਹਾਂ,
ਸਾਰੇ ਭਰਾਵਾਂ ਦਾ ਧੰਨਵਾਦ, ਜੀ ਆਇਆਂ ਨੂੰ। ਮਾਈਕ ਸਟੇਜ ਦੇ ਵੱਲ।
ਓਕੇ ਜੀ। ਗਿਆਰਾਂ ਸੌ ਰੁਪਏ ਸਰਦਾਰ ਬਲਮ ਸਿੰਘ ਜੀ ਸਿੱਧੂ ਸਹਿਯੋਗ ਗਲੀ ਦੇ ਲਾਲੇ ਦੀ ਦੁਨੀਆ ਦੀਵਾਨੀ ਹੈ।
ਲਓ ਜੀ, ਗੋਪੀ ਫਰੰਦੀਪੁਰ ਪਹੁੰਚ ਗਿਆ ਜੀ ਅੱਜ ਦੇ ਮੇਲੇ ਦੇ ਉੱਪਰ।
ਘੱਲੂ ਘਾਰਾ ਕੁੱਪ ਕਲਾਂ ਤੇ ਬਰੇ ਸਭ ਦੀਆਂ ਟੀਮਾਂ ਉਹ ਵੀ ਰੈਡੀ ਰਹਿਣਗੀਆਂ, ਪਰ ਭਾਈ ਬਖਤੌਰ ਪਿੰਡ ਦਾ ਪੱਗਾ ਪੁਆਇੰਟ ਦਾ ਵਾਧਾ ਕਰਦਾ।
ਦੁਨੀਆ ਦਾ ਵੱਡਾ ਮੱਲ ਗੋਪੀ ਫਰੰਦੀਪੁਰ, ਯਾਰਾਂ ਦਾ ਯਾਰ।
ਨਹੀਂ ਸੁਖਰਾਜ ਬਾਈ, ਮੱਖਣ ਆ ਗਿਆ ਖੁੜਿਆਲ ਪਿੰਡ ਵਾਲਾ।
ਮੱਖਣ ਕਹਿੰਦੇ ਖੜਿਆਲ ਪਿੰਡ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਉਹ ਸਾਹਮਣੇ ਭਰਾ ਤਸਵੀਰਾਂ ਕਰਾ ਰਿਹਾ, ਨਾਲ ਸਾਡੇ ਗੋਲੂ ਚੀਮਾ ਜੀ ਹੈ ਤੇ ਨਾਲ ਸਾਡੇ ਸਾਰੇ ਪ੍ਰਬੰਧਕ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ।
ਲਓ ਜੀ, ਲੁੱਧਰ ਆ ਗਿਆ ਦੜਬੇ ਵਾਲਾ।
ਅਗਲੀ ਰੇਡ ਕੁਲਵਿੰਦਰ ਆ ਗਿਆ। ਲੈ ਵੀ ਸੋਹਣਾ ਵੀਰਾ, ਕਰਦੇ ਗੱਲ ਇਸ ਕਰ
ਆਓ ਸਾਹਮਣੇ ਕੁਲਵਿੰਦਰ ਝਾੜੋਂ ਵਾਲਾ, ਬਾਬੇ ਬਿਸ਼ਨਗਰ ਜੀ ਦੀ ਪਾਰ ਕਿਰਪਾ ਮੇਰੇ ਵੀਰੋ। ਹੁਣ ਚਾਰ ਗੁਰਦੀਪ ਥੋਰੀ ਹੈ ਪਛਵਾਣੀਆਂ ਕਰਦਾ ਟਰਾਈ।
ਟੌਪ ਟੌਪ ਦੇ ਮੱਲ ਪਹੁੰਚੇ ਅੱਜ ਅੱਜ ਚੀਮੇ ਦੇ ਮੇਲੇ ਜੀ।
ਲਾਲ ਹੋਣਾ ਦਾ, ਗੁਰੂ ਇਕਬਾਲ ਸਿੱਧੂ ਹੋਣਾ ਦਾ, ਗੁਰਦੀਪ ਬਾਵਾ, ਸਾਰੇ ਭਰਾਵਾਂ ਦਾ ਧੰਨਵਾਦ।
ਹੈਰਪ ਚੀਮਾ ਵੀ ਪਹੁੰਚ ਗਿਆ ਅੱਜ ਦੇ ਮੇਲੇ ਦੇ ਉੱਪਰ।
ਜ਼ਰੂਰ ਤਾੜੀਆਂ ਮਾਰਿਓ, ਕਿਉਂਕਿ ਜਿੰਨੀ ਲੰਮੀ ਕਬੱਡੀ ਸੰਦੀਪ ਲੁੱਧਰ ਖੇਡ ਗਿਆ, ਜਿੰਨੀ ਤਗੜੀ ਕਬੱਡੀ ਫਰੰਦੀਪੁਰੀਆ ਗੋਪੀ ਖੇਡ ਗਿਆ, ਤੇ ਨਵੇਂ ਮੁੰਡੇ ਸੁਪਨਾ ਸੀ ਆਉਂਦੇ ਆ ਵੀ ਯਾਰ ਮੈਂ ਸੰਦੀਪ ਲੁੱਧਰ ਬਣ ਜਾਵਾਂ ਜਾਂ ਮੈਂ ਫਰੰਦੀਪੁਰੀਆ ਗੋਪੀ ਬਣ ਜਾਵਾਂ।
ਰੁਪਿੰਦਰ ਜਲਾਲ, ਹੈਰਪ ਚੀਮਾ ਆ ਗਿਆ ਜੀ।
ਸਾਡੀ ਖੇਡ ਕਬੱਡੀ ਦਾ ਮਾਣ ਤੇ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ, ਜੀ ਆਇਆਂ ਨੂੰ ਆਖਦੇ ਆ।
ਹੈਰਪ ਚੀਮਾ ਵੀ ਅੱਜ ਦੇ ਮੇਲੇ ਦੇ ਉੱਪਰ।
ਬਾਈ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸਾਡੀ ਖੇਡ ਕਬੱਡੀ ਦੇ ਲੈਜੈਂਡ ਪਲੇਅਰ ਨੇ। ਮੈਂ ਵਾਰ-ਵਾਰ ਇਹੀ ਗੱਲ ਕਰ ਰਿਹਾ ਵੀ ਵੀਹ ਸਾਲ ਕਬੱਡੀ ਖੇਡ
ਲਓ ਜੀ, ਚਿਰਾਗ ਦੀਨ ਮੀਆਂ ਵਾਲੇ ਪਿੰਡ ਦਾ ਵੀ ਪਹੁੰਚ ਗਿਆ ਅੱਜ ਦੇ ਮੇਲੇ ਦੇ ਉੱਪਰ।
ਵੱਡੇ ਪਹਿਲਵਾਨ ਹੈ, ਵੱਡੇ ਖਿਡਾਰੀ ਹੈ ਮੇਰੇ ਵੀਰ। ਹੁਣ ਚਾਰ ਹੈ, ਚਾਰੋਂ ਦੇ ਚਾਰੋਂ ਤਿਆਰ ਹੈ। ਸਾਹਮਣੇ ਢੋਲਿਆ ਗਿਆਰਾਂ ਵਾਲੇ ਪਿੰਡ ਦਾ।
ਤੇ ਕਰਾਉਣਾ ਗੱਲ ਬਾਬਾ ਜੀ, ਕੀ ਹਾਲ ਆ? ਠੀਕ ਆ, ਵਧੀਆ।
ਆਓ ਬੱਲੇ ਬੱਲੇ ਬੱਲੇ, ਟੱਕਰ ਸਿਰੇ ਦੀ ਹੈ।
ਤੇ ਇੱਧਰ ਰੰਮੀ ਲਾਲ ਵਾ ਦੇਖੋ ਜੀ।
ਚੀਮੇ ਵਾਲਾ ਕੋਸ਼ਿਸ਼ ਕੀਤੀ ਹੈ, ਪਰ ਪੈਰ ਦਾ ਜਿਹੜਾ ਵਾਧਾ ਹੋ ਚੁੱਕਿਆ ਹੈ।
ਬਾਈ, ਕੀ ਹਾਲ ਆ? ਠੀਕ ਆ। ਕਿਹੜੀ ਟੀਮ ਚੋਂ? ਬਰਿਆਂ ਚ?
ਬੜੇ ਸਾਲ ਤੇ ਘੱਲੂ ਘਾਰਾ ਕੁੱਪ ਕਲਾਂ ਕਹਿੰਦੇ ਅਹਿਮਦ ਸ਼ਾਹ ਅਫਗਾਨੀ ਨੇ ਹਮਲੇ ਕੀਤੇ ਹੈ, ਪਰ ਜੱਸਾ ਸਿੰਘ ਆਹਲੂਵਾਲੀਆ ਨੇ ਕਮਾਨ ਜਦੋਂ ਸਾਹਮਣੇ, ਜੱਸਾ ਰਾਮਗੜੀਆ ਨੇ ਜਦੋਂ ਕਮਾਨ ਸਾਹਮਣੇ, ਤੇ ਕਹਿੰਦੇ ਅਫਗਾਨੀ ਨੂੰ ਪੜ੍ਹਨੇ ਪਾਪਾ ਸੀ।
ਕਿਹੜੀ ਟੀਮ ਚ ਖੇਡਦੇ ਹੋ? ਕਿਹੜੀ ਟੀਮ ਚੋਂ? ਬਰੇ ਚ। ਨਾਲ ਕੌਣ ਹੈ? ਅੱਛਾ, ਰੰਮੀ ਹੈ। ਤੇ ਅੱਛਾ, ਤੇ ਦੇਖ ਸਕਦੇ ਹੋ ਬਈ, ਵੱਡੇ ਵੱਡੇ ਖਿਡਾਰੀ ਪਹੁੰਚਦੇ ਜਾ ਰਹੇ ਅੱਜ ਦੇ ਮੇਲੇ ਦੇ ਉੱਪਰ।
ਤੋਂ ਦੇਖਾਂਗੇ ਵੀ ਕੌਣ ਪਰ ਨੰਬਰ ਰੇਡ ਦੇ ਸੇ ਹਾਜ਼ਰ ਹੈ।
ਲਓ ਜੀ, ਹੈਰਪ ਚੀਮਾ, ਗੋਪੀ ਫਰੰਦੀਪੁਰ, ਲੁੱਧਰ ਦੜਬਾ, ਹਰਪਿੰਦਰ ਜਲਾਲ ਤੇ ਬਿੱਟੂ ਚੱਕ ਫੈਲੋ ਜੀ।
ਅਗਲੇ ਮੈਚ ਲਈ ਵਰੇ ਸਾਹਿਬ ਤੇ ਗਰੁੱਪ ਕਲਾਂ ਨੂੰ ਬੇਨਤੀ ਹੈ, ਨਾਲ ਹੀ ਉਸ ਤੋਂ ਅਗਲੇ ਮੈਚਾਂ ਦੀਆਂ ਟੀਮਾਂ ਲਿਆਉਣ ਤੇ ਗੁੱਗਰ ਸ਼ਾਹ ਭੀਖੀ, ਗੜਬਾ ਮੰਡੀ ਦੇ ਬਾਜਵਾ, ਕਲਿਆਣਾ ਤੇ ਖੁੱਲੇ ਵਾਲਾ, ਸਾਰੀਆਂ ਟੀਮਾਂ ਤਿਆਰ ਬਰ ਤਿਆਰ ਹੋ ਕੇ ਖੇਡ ਮੈਦਾਨ ਦੇ ਲਾਗੇ ਆ ਜਾਣ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ।
ਭਰਾ ਆਪਣੇ ਪਹੁੰਚਦੇ ਜਾ ਰਹੇ ਅੱਜ ਦੇ ਮੇਲੇ ਦੇ ਉੱਪਰ।
ਟੀਮ ਦੇ ਆਪ ਚੁੱਪ ਨੇ ਤੇ ਚੋਟੀ ਦੇ ਗਰੁੱਪ ਨੇ, ਰੌਲਿਆਂ 'ਚ ਨਾ ਬੋਲਦੇ ਪਰ ਕਬੱਡੀ ਦਾ ਰੌਲਾ ਗੋਲਾ ਮੇਰੇ ਵੀਰ।
ਆ ਲਓ ਜੀ, ਅੱਜ ਦੇ ਟਾਈਮ ਦਾ ਟੌਪ ਦਾ ਰੇਡਰ ਗੁਰਪ੍ਰੀਤ, ਕੀ ਹਾਲ ਆ? ਠੀਕ ਹੈ? ਆਪਦੇ ਪਿੰਡ ਦੀ ਟੀਮ ਅੱਜ ਆ? ਹੋਰ ਵਧੀਆ।
ਉਧਰਲੇ ਪਾਸੇ ਮੁੰਡਾ ਰੌਲੇ ਨਿਬੇੜਨ ਨੂੰ ਫਿਰਦਾ ਹੈ।
ਦੇਖ ਸਕਦੇ ਹੋ ਉਧਰ ਹਰਪ੍ਰੀਤ ਬਰਿਆਂ ਵਾਲਾ ਇਹ ਟੌਪ ਟੌਪ ਦੇ ਕਿਹੜੇ ਕਿਹੜੇ ਖੇਡ ਰਿਹਾ ਬਾਹਰੋਂ ਅੱਜ?
ਹਾਂਜੀ, ਇਹ ਧੰਨਵਾਦ ਕਰਦਾ ਸੀ ਥਾਣੇਦਾਰ ਸਰਦਾਰ ਗੁਰਸੇਵਕ ਚੀਮਾ ਜੀ ਦਾ, ਥਾਣੇਦਾਰ ਸਤਿਕਾਰਯੋਗ ਸਰਦਾਰ ਗੁਰਭੇਜ ਸਿੰਘ ਜੀ ਭੇਜਾ, ਪੰਜਾਬ ਪੁਲਿਸ ਤੋਂ, ਔਰ ਸਤਿਕਾਰਯੋਗ ਮਹਿੰਦਰ ਕੀਕਾ ਏਰੀਆ ਚੀਮਾ ਮੰਡੀ, ਧੰਨਵਾਦ।
ਹਾਂ, ਚਿਰਾਗ ਦੀ ਨਾ। ਅੱਛਾ, ਤੇ ਇਧਰ ਜਾਦੂ ਚੱਠੇ ਵਾਲੀ ਆ। ਜਾਦੂ, ਕੀ ਹਾਲ ਹੈ? ਹੋਰ ਵਧੀਆ। ਕੀ ਚਾ ਬਰਿਆਂ ਚ? ਠੀਕ ਹੈ, ਇਹ ਜਾਦੂ ਆ, ਬਰਿਆਂ ਚ ਖੇਡੂਗਾ ਜੀ।
ਭਾਈ ਅਮਰੀਕ ਸਿੰਘ ਜੀ ਪੰਜਾਬ ਪੁਲਿਸ ਤੋਂ ਧੰਨਵਾਦ।
ਚੱਠੇ ਵਾਲੀ ਆ ਉਧਰ ਸੁੱਖੀ ਭਲਵਾਨ ਚੱਲ ਪਿਆ ਜੀ।
ਇਕੱਤੀ ਸੌ ਰੁਪਏ ਸਾਡਾ ਲਵਲੀ ਐਚਡੀ ਸਟੂਡੀਓ ਚੀਮਾ
ਇੱਧਰ ਬੱਗਾ ਭਾਈ ਬਖਤੌਰ ਆ।
ਆ ਲਓ ਜੀ, ਆ ਗਿਆ ਗੁਰਵਿੰਦਰ ਖੋਨਣਾ, ਖੇੜਾ ਅਮਰੀਕਾ ਦੇ ਵਿੱਚ, ਬਹੁਤ ਤਕੜਾ ਖਿਡਾਰੀ ਅੱਜ ਦੇ ਟਾਈਮ ਦਾ, ਇਹ ਵੀ ਨਾਂ ਚੱਲਦਾ ਕਹਿੰਦੇ ਅੱਜ ਦੇ ਟਾਈਮ ਦਾ।
ਚੀਮਾ ਸਾਡੇ ਭਰਾ ਹਰਵਿੰਦਰ ਸਿੰਘ ਹਰਫ ਚੀਮੇ ਦਾ ਪਿੰਡ ਹੈ, ਕਿਸਾਨੀ ਸੰਘਰਸ਼ ਦੇ ਯੋਧੇ ਦਾ ਪਿੰਡ ਹੈ।
ਦੇਖ ਸਕਦੇ ਹੋ ਟੌਪ ਟੌਪ ਦੇ ਮੱਲ, ਰੁਪਿੰਦਰ ਜਲਾਲ ਵੀ ਆ ਗਿਆ।
ਸੋ ਖੇਡ ਕਬੱਡੀ ਦੀ ਗੱਲ ਕਰੀਏ ਤੇ ਬਹੁਤ ਵੱਡੇ ਵੱਡੇ ਖਿਡਾਰੀ ਇਸ ਗਰਾਊਂਡ ਦੇ ਵਿੱਚ ਜਦੋਂ ਵੀ ਕਬੱਡੀ ਟੂਰਨਾਮੈਂਟ ਹੋਇਆ ਔਰ ਇਸ ਗਰਾਊਂਡ ਦੇ ਵਿੱਚ ਬੇਸ਼ੱਕ ਫਰੰਦੀਪੁਰੀਆ ਗੋਪੀ ਆਪਣੀ ਹਾਜ਼ਰੀ ਲਵਾ ਕੇ ਗਿਆ ਹੈ।
ਪੜਾਕੇ ਪੈ ਰਿਹਾ ਪੂਰੇ ਅੱਜ ਬਾਬਿਓ, ਦੇਖ ਸਕਦੇ ਹੋ ਮੇਲਾ ਟੌਪ ਦਾ ਖੇਡਿਆ ਜਾ ਰਿਹਾ ਪੂਰਾ ਜੀ, ਟੌਪ ਟੌਪ ਦੇ ਮੱਲ ਆਇਆ। ਆ ਲਓ ਜੀ, ਸੱਤੀ ਸਮਾਂ ਵਾਲਾ ਭਰਾ ਆਪਣਾ। ਸੱਤੀ, ਕਿਹੜੇ ਕਿਹੜੇ ਪਲੇਅਰ ਖੇਡ ਰਹੇ ਆ?
ਬੇਸ਼ੱਕ ਸੰਦੀਪ ਲੁੱਧਰ ਹੋਣੀ, ਸਾਰੇ ਖਿਡਾਰੀਆਂ ਦਾ ਆਪਾਂ ਸਮੇਂ-ਸਮੇਂ ਤੇ ਜਿਹੜਾ ਜ਼ਿਕਰ ਹੈ ਉਹ ਕਰਾਂਗੇ।
ਹਾਂ ਹਾਂ, ਕੀ ਲੱਗਦਾ ਮੇਲੇ ਬਾਰੇ?
ਇੱਕ ਟੀਮ ਜਿਹੜੀ ਸੁਭਾਅ ਦੀ ਉਹ ਖੇਡ ਮੈਦਾਨ ਦੇ ਵਿੱਚ ਹੈ ਤੇ ਦੂਸਰੇ ਪਾਸੇ ਕਾਲਾ ਬੋਲਾ।
ਮੇਲਾ ਪੂਰਾ ਭਰ ਜਾਵਾ ਪਿਆ, ਫਿੱਟਾ ਕੰਮ ਆ ਜਮਾ, ਪਿੰਡ ਵਾਲੇ ਦੇਣਗੇ ਸਾਥ। ਹਾਂ, ਇਹ ਆ ਸੱਤੀ ਸਮਾਂ ਯਾਰਾਂ ਦਾ ਯਾਰ ਤੇ ਕਰਾਉਣਾ ਵੱਡੀਆਂ ਗੱਲਾਂ ਬਾਤਾਂ ਹੋਰ ਆ।
ਮੈਂ ਖਿਡਾਰੀਆਂ ਨੂੰ ਬੇਨਤੀ ਕਰਦਾ ਵੀ ਸਮਾਂ ਜਿਹੜਾ ਬਹੁਤ ਉੱਚਾ ਹੋ।
ਆ ਲਓ ਜੀ, ਬਹਾਦਰ ਦੁੱਲੋ ਵਾਲੀ ਆ। ਬਹਾਦਰ, ਕੀ ਹਾਲ ਚਾਲ ਹੈ?
ਠੀਕ ਹੈ, ਠੀਕ ਹੈ ਕਰਿਆ।
ਅੱਜ ਜਟਾਣੇ ਵਾਲੇ ਨਾਲ ਪਹੁੰਚਿਆ। ਜੱਗੂ ਦੀ ਵਾਪਸੀ ਕਦੋਂ ਹੋ ਰਹੀ ਆ?
ਬਸ ਜਨਵਰੀ ਤੱਕ।
ਹੋ ਜੂਗੀ ਜਨਵਰੀ ਤੱਕ ਪੱਕਾ?
ਹਾਂ ਹਾਂ, ਪੱਕਾ ਪੱਕਾ।
ਅੱਛਾ, ਕੁਲਵੀਰ ਜਟਾਣਾ ਖੇਡਿਆ ਨਹੀਂ ਅੱਜ?
ਖੇਡੂਗੇ ਥੋੜੇ ਦਿਨਾਂ ਨੂੰ।
ਅੱਛਾ, ਬਾਹਰੋਂ ਆਇਆ।
ਬਾਹਰੋਂ ਆ ਕੇ ਸੈੱਟ ਨਹੀਂ।
ਅੱਛਾ, ਕਿਹੜੇ ਕੰਟਰੀ 'ਚ ਖੇਡ ਕੇ ਆਇਆ ਹੋਣਾ?
ਕੈਨੇਡਾ।
ਅੱਛਾ ਬਦਰਾ, ਕਿਵੇਂ ਲੱਗਿਆ ਮੇਲਾ, ਇਕੱਠ ਬਾਰੇ ਕੀ ਖਿਆਲ ਹੈ?
ਮੇਲਾ ਇੱਕ ਨੰਬਰ ਹੈ ਤਾਂ ਯਾਰ, ਇਹ ਤਾਂ ਸਦਾਬਹਾਰ ਹੀ ਪਹਿਲਾ ਨੰਬਰ ਹੀ ਹੈ ਤਾਂ।
ਅੱਛਾ, ਬਹਾਦਰ ਵੀ ਕਹਿੰਦੇ ਵੱਡੀਆਂ ਟੀਮਾਂ ਬਣਾਉਂਦਾ। ਬਹਾਦਰਾ, ਕ੍ਰਿਕਟ ਛੱਡਤੀ ਬਣਾਉਣਾ ਹੈ?
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ, ਤੇ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ। ਆ ਲਓ ਜੀ, ਵੀਰ ਖੁਰਦ ਵਾਲੇ ਕਰਨ ਹੋਰੀ ਆਏ ਆ ਭਰਾ ਆਪਣੇ। ਦੇਖੋ ਜੀ, ਆ ਮੁੰਡੇ ਨੇ ਬੜਾ ਜ਼ੋਰ ਲਾਇਆ, ਸੋਨੀ ਨੂੰ ਇੱਕ ਜੱਫਾ ਹੀ ਲਾਇਆ ਸੀਗਾ, ਪਰ ਸੁੱਲਿਆ ਦਾ ਸਵਾਦ। ਇੱਧਰ ਵੇਖੋ ਜੀ, ਗੁਰਸ਼ਰਨ ਨੇ ਬੋਦਾ ਮੀਣਾ ਕ੍ਰਿਕਟ ਛੱਡ ਕੇ ਕਬੱਡੀ ਦੀਆਂ ਟੀਮਾਂ ਬਣਾਉਣ ਲੱਗ ਗਏ। ਗੁਰਸ਼ਰਨ ਕਬੱਡੀ ਦੀਆਂ ਟੀਮਾਂ ਬਣਾਉਣ ਲੱਗ ਗਏ ਹੈ।
ਲਾਲ ਹੈ ਬਾਈ ਬਾਈ। ਬਾਈ ਤਾਂ ਪਿੰਡ ਦਾ ਕਰਨ ਆਇਆ।
ਠੰਡਾ ਠੰਡਾ ਪੀ ਰਹੇ ਹੋ ਸਮਰੋਜ਼ ਆ, ਕਬੱਡੀ ਟੀਮ ਬਣਾਉਣ ਲੱਗ ਗਏ ਹੋਣਾ।
ਹਾਂ ਬਾਈ ਹਾਂ।
ਠੀਕ ਹੈ, ਠੀਕ ਹੈ, ਤੇ ਫਿਰ ਕਰਨ ਨੂੰ ਕਿੰਨੀ ਕੁ ਸਪੋਰਟ ਆ ਗੁਰਸ਼ਰਨ?
ਕਰਨੀ ਕਰਕੇ ਆਇਆ ਬਾਈ, ਕਰਨ ਨੂੰ ਫੁੱਲ ਸਪੋਰਟ ਹੈ।
ਕਰਨੀ ਕਰਕੇ ਆਇਆ ਬਾਈ, ਕਰਨ ਨੂੰ ਫੁੱਲ ਸਪੋਰਟ ਆ।
ਕੇਰਾਂ ਦਾ ਮੇਲਾ ਹਲਾਦਾ ਸੀ ਨਾ।
ਹੋਰ ਯਾਰ,
ਮਹਾ ਬਾਈ ਕਰਨੀ ਯਾਰ ਸਿਰੇ ਸਾਡੇ ਪਿੰਡ ਦਾ ਯਾਰ ਨਾ ਕੱਢੂ ਯਾਰ ਸੋਨੀ ਤੋਂ ਬਾਅਦ ਯਾਰ, ਮਾਣ ਆਪਾਂ ਨੂੰ ਇਹ ਤੇ ਯਾਰ।
ਮਾਣ ਆ ਯਾਰ ਸਾਨੂੰ।
ਇਹ ਆ ਬਈ ਆਪਣੇ ਵੀਰ ਖੁਰਦ ਵਾਲੇ ਭਰਾ, ਤੇ ਕ੍ਰਿਕਟ ਵੀ ਖੇਡਦੇ ਆ, ਇਹ ਆਪਾਂ ਨੂੰ ਬੜੀ ਸਪੋਰਟ ਕਰਦੇ ਆ। ਤੇ ਆਹ ਮੁੰਡਾ ਆਉਣ ਵਾਲੇ ਦਿਨਾਂ ਦੇ ਵਿੱਚ ਨਾਂ ਸਟਾਰ ਬਣਿਆ, ਤੁਸੀਂ ਦੇਖੋਗੇ ਆਹ ਸੀਜ਼ਨ 'ਚ ਨੇ ਖੁੱਤੀ ਪਾ ਦੇਣੀ ਆਉਣ ਵਾਲੇ ਟਾਈਮ ਦੇ ਵਿੱਚ, ਦੇਖ ਸਕਦੇ ਹੋ।
ਖਾਨੇ ਤੇ ਹਰਜੀਤ ਵਰਗੇ, ਉਹ ਗੋਲੀ ਵਾਲੀ ਹੈ, ਇਹ ਅਮਰਪਾਲ ਸ਼ਿੰਦਰ ਭਾਊ ਵਰਗੇ ਖਿਡਾਰੀ, ਸਾਵਾਂ ਦੇ ਸੁਖਵੀਰ ਵਰਗੇ, ਉਹ ਉਸੇ ਜ਼ਿਲ੍ਹੇ ਦਾ ਮੁੰਡਾ ਪੈਂਦੀ ਰੇਡ ਜਗਨੀ ਸਮਾਓ ਵਾਲਾ, ਕਹਿੰਦੇ ਸੱਤੀ ਦਾ ਵੀਰ ਉਹ ਕਰਦਾ ਹੋਇਆ ਕੋਸ਼ਿਸ਼ ਹੰਦਿਆਂ ਦੇ ਲਾਗੇ, ਪਰ ਨੰਬਰ ਰੇਡਰ ਦੇ ਹਿੱਸੇ ਆ ਗਿਆ।
ਲਓ ਜੀ, ਮਾਹੌਲ ਬਣਿਆ ਪਿਆ, ਕਬੱਡੀ ਮੈਚ ਚੱਲ ਰਿਹਾ। ਅੱਠ ਬੜਾ ਜ਼ਿਆਦੇ ਆ ਜੀ।
ਮੈਚ ਕਹਿੰਦੇ ਫਸਮਾ ਚੱਲਦਾ ਹੈ, ਟੱਕਰ ਕਹਿੰਦੇ ਸਿਰੇ ਦੀ ਹੈ। ਅਗਲੀ ਰੇਡ ਕਹਿੰਦੇ ਖੀਵੇ ਪਿੰਡ ਵਾਲਾ ਆ ਗਿਆ ਨਵੀਂ ਰੁਪਿੰਦਰ ਕਰੀ।
ਇਹ ਸ਼ੱਕਰਪੁਰੀਆ ਸ਼ਾਦੀ ਹੈ, ਇਹ ਫਰਿਆਦ ਦਾ ਵੀਰ ਹੈ ਔਰ ਇਹ ਕੁਮਾਰ ਮਾਜਰੇ ਦੇ ਮੇਲੇ ਦਾ, ਇਹ ਮੇਰੇ ਪੰਜਾਬੀ ਵੀਰੋ, ਸੋਨਾਲੀਕਾ ਦਾ ਜੇਤੂ ਹੈ। ਅੱਜ ਹਰਫ ਚੀਮੇ ਦੇ ਪਿਆਰ ਸਦਕਾ, ਜੱਸੀ ਸ਼ੇਰਗਿੱਲ ਦੇ ਪਿਆਰ ਸਦਕਾ ਅੱਜ ਦੇ ਕਬੱਡੀ ਕੱਪ ਤੇ ਆਇਆ ਹੈ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਫਕੀਰ ਹੁਸੈਨ ਦਾ ਪੁੱਤਰ, ਮੇਰੇ ਮਿੱਤਰੋ, ਸ਼ਾਜੀ ਸ਼ੱਕਰਪੁਰੀਆ।